ਸਿਵਲ ਹਸਪਤਲ ਦੇ ਵਿੱਚ ਜਿਹੜੀ ਹੈਗੀ ਪੁਲਿਸ ਦੀ ਇੱਕ ਪਰਮਨੈਂਟ ਚੌਕੀ ਹੈ ਵੀ ਇਹਦੇ ਵਿੱਚ ਪੰਜ ਮੌਜਮ ਹੈਗੇ ਆ ਤੇ ਜਿਹਦੇ ਵਿੱਚ ਜਿਹੜਾ ਹੁਣ ਆਦਾ ਜਿਹੜੇ ਪ੍ਰਮੁੱਖ ਹੈਗੇ ਉਹ ਐਸ.ਆਈ. ਸਾਹਿਬ ਹੈਗੇ ਸਾਡੇ ਇਸ ਤੋਂ ਲੱਗਾ ਜਿਹੜੀ ਈ.ਆਰ.ਵੀ. ਵਹੀਕਲ ਹੈਗੀ ਹੈ ਸਿਡਨਪੁਰ ਪੁਲਿਸ ਕੰਟਰੋਲ ਰੂਮ ਵੀ ਇਸ ਰੇਨ ਆ ਨਾ ਤੋਂ ਲੈ ਕੇ 2 ਵਜੇ ਤੱਕ ਵੀ ਗਈ ਹੈ ਸਾਡੇ ਹਸਪੀਟਲ ਤੇ ਸ਼ਾਮ ਨੂੰ 4 ਤੋਂ ਲੈ ਕੇ 8 ਵਜੇ ਤੱਕ ਈ.ਆਰ.ਵੀ. ਦੀ ਜਿਹੜੀ ਗੱਡੀ ਹੈਗੀ ਹੈ ਸਾਡੇ ਸਿਵਲ ਹਸਪੀਟਲ ਤੇ ਨਾਲ ਸੰਦੇਹੀ ਹੈ ਸੁਰੱਖਿਆ ਦਾ ਬਿਲਕੁਲ ਸਾਡਾ ਪੁਲਿਸ ਨਾਲ ਪੂਰਾ ਕੋਆਰਡੀਨੇਸ਼ਨ ਹੈਗਾ ਹੈ ਮਾਜੋਗ ਐਸ.ਐਸ.ਪੀ. ਸਾਹਿਬ ਡਾਇਰੈਕਟਰ ਖੁਦ ਮਾਨੀਟਰ ਕਰ ਰਹੇ ਹੈਗੇ ਇਸ ਚੀਜ਼ ਨੂੰ ਤੇ ਜਬੈਲਰਸ ਦੇ ਕੋਆਰਡੀਨੇਸ਼ਨ ਹੈਗਾ ਪੁਲਿਸ ਵਿਭਾਗ ਨਾਲ ਜਦੋਂ ਤੁਰੰਤ ਹੋ ਜਾਂਦਾ ਹੈ ਜਿਹੜਾ ਨਹੀਂ ਸਮਝ ਨਹੀਂ ਪੰਦੀ ਹੈਗੀ ਤੇ ਪੁਲਿਸ ਹੱਥੀਂ ਲੈ ਆ ਜਾਂਦਾ ਹੈ ਹੋ ਜਾਂਦਾ ਹੈ ਸਰ ਰਾਤ ਵੇਲੇ ਵੀ ਜਿਹੜਾ ਹੋਇਆ ਹੈ ਕਾਫੀ ਤਲਖੀ ਦਿਖਣ ਮਿਲਦੀ ਪੈਂਦਾ ਪਰ ਆਪਾਂ ਲਾਉਣ ਤੋਂ ਸਮਝ ਆ ਜੀ ਤਾਂ ਆਪ ਨੂੰ ਜਿਹੜੇ ਜਿਨ੍ਹਾਂ ਦੇ ਡਿਊਟੀ ਹੁੰਦੀ ਹੈਗੀ ਉਹ ਮੁਲਾਜ਼ਮ ਜਿਹੜੇ ਹੈਗੇ ਤਾਂ ਨਾਤ ਰਹਿੰਦੇ ਹੈਗੇ ਇਸ ਤੋਂ ਲੋ ਪੁਲਿਸ ਦੀ ਜਿਹੜੇ ਕਯੂਆਰਪੀ ਆ ਯਰ ਰਿਸਪੌਂਸਿਬਿਲਿਟੀ ਲੈ ਗਏ ਆ ਹਮ ਕਾਲ ਅਵੇਲੇਬਲ ਰਹਿੰਦੇ ਸਰ ਕਈ ਵਾਰ ਦੇਖਿਆ ਨੇ ਜੇ ਚਾਹੇ ਕਿ ਕੋਈ ਲੜਾਈ ਚ ਇਹਦਾ ਕੇਸ ਆਂਦਾ ਉਹਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਜ਼ਿਆਦਾ ਅਗਰੈਸਿਵ ਉਹਨੂੰ ਲੈ ਕੇ ਕੋਈ ਲੇਡੀ ਕਨਸਟੇਬਲ ਲੇਡੀ ਕਨਸਟੇਬਲ ਜਿਹੜੇ ਸਾਡੇ ਇੱਕ ਜਾਇਜ ਅਚਾਬਚਾ ਵਿਭਾਗ ਵਿੱਚ ਇੱਕ ਲੇਡੀ ਕਨਸਟੇਬਲ ਜਿਹੜੀ ਹੈਗੀ ਤਨਾਤ ਹੈਗੀ ਹੈ ਬਾਕੀ ਜਿਹੜੀ ਵੀ ਅਸੀਂ ਆਨਕਾਲ ਜਿਹੜੇ ਪੁਲਿਸ ਦੇ ਮੁਲਾਜ਼ਮ ਜਿਹੜੇ ਜਦੋਂ ਵੀ ਸਾਨੂੰ ਰੋਲ ਦਿੰਦੇ ਹੈਗੇ ਉਹ ਤਨਾਤ ਹੋ ਜਾਂਦੇ ਹੈ